kisan union Sidhupur ਨੇ ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਅਤੇ ਸੀਨੀਅਰ ਕਿਸਾਨ ਆਗੂ ਬਲਵੰਤ ਸਿੰਘ ਜੋਣੇਕੇ ਦੀ ਅਗਵਾਈ ਵਿੱਚ ਅੱਜ ਸੈਂਕੜੇ ਕਿਸਾਨਾਂ ਨੇ ਥਾਣਾ ਸਦਰ ਪੱਟੀ ਦਾ ਘਿਰਾਓ ਕਰ ਪੁਲਿਸ ਪ੍ਰਸ਼ਾਸਨ ਖਿਲਾਫ ਪ੍ਰਦਰਸ਼ਨ ਕੀਤਾ ਹੈ। ਇਸ ਮੌਕੇ ਉੱਤੇ ਕਿਸਾਨ ਆਗੂਆਂ ਨੇ ਦੱਸਿਆ ਕਿ ਪਿੰਡ ਘਰਿਆਲਾ ਦੀਆਂ ਦੋ ਮਹਿਲਾਵਾਂ, ਜਿਨ੍ਹਾਂ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਉਸ ਦੀ ਨੂੰਹ ਵੱਲੋਂ ਕੁੱਟਮਾਰ ਕਰ ਉਸ ਦੀ ਬਾਂਹ ਤੋੜ ਦਿੱਤੀ, ਜਿਸ ਦਾ ਪਤੀ ਵੀ ਦੋਵੇਂ ਬਾਹਾਂ ਤੋਂ ਲਾਚਾਰ ਹੈ। ਇੱਕ ਹੋਰ ਮਾਮਲੇ ਦੇ ਵਿੱਚ ਮਹਿਲਾ ਨਾਲ ਛੇੜਛਾੜ ਅਤੇ ਜ਼ਬਰਦਸਤੀ ਸਬੰਧ ਬਣਾਉਣ ਦੇ ਮਾਮਲੇ ਸੰਬੰਧੀ ਵੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ, ਜਿਸ ਉੱਪਰ ਕੋਈ ਕਾਰਵਾਈ ਨਹੀਂ ਹੋਈ। ਨਾਲ ਹੀ ਇੱਕ ਕਿਸਾਨ ਰਣਜੀਤ ਸਿੰਘ, ਜਿਸ ਉੱਪਰ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਹੋਇਆ ਹੈ। ਕਿਸਾਨਾਂ ਨੇ ਕਿਹਾ ਹੈ ਕਿ ਇਹ ਮਾਮਲਾ ਗਲਤ ਦਰਜ ਕੀਤਾ ਗਿਆ ਹੈ। ਇਸ ਮਾਮਲੇ ਦੀ ਜਾਂਚ ਕਰ ਪੁਲਿਸ ਅਸਲ ਦੋਸ਼ੀਆਂ ਨੂੰ ਕਾਬੂ ਕਰੇ। ਇਸ ਮਾਮਲੇ ਦੇ ਵਿੱਚ ਐਸਐਚਓ ਗੁਰਚਰਨ ਸਿੰਘ ਨੇ ਕਿਹਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਸੁਣ ਲਈਆਂ ਗਈਆਂ ਨੇ। ਇਹਨਾਂ ਦੀ ਜਾਂਚ ਤੋਂ ਬਾਅਦ ਅਤੇ ਜ਼ਖਮੀ ਮਹਿਲਾ ਦੀ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਵੇਗੀ, ਉਹ ਅਮਲ 'ਚ ਲਿਆਂਦੀ ਜਾਵੇਗੀ।
ਸਭ ਤੋਂ ਪਹਿਲਾਂ ਜੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਸਿੱਧੂਪੁਰ ਵੱਲੋਂ ਜਿਹੜਾ ਅੱਜ ਦਾ ਮੋਰਚਾ ਸਾਡਾ ਸੀ, ਸਦਰ ਪੱਟੀ ਦੇ ਵਿੱਚ ਜਿਹੜਾ ਮੋੜ ਥਾਣਾ ਵਾ ਉਹ ਘੇਰਿਆ ਗਿਆ ਵਾ। ਇਹਦੇ ਵਿੱਚ ਚਾਰ ਮਸਲੇ ਸਾਡੇ। ਇਹ ਚਾਰੇ ਮਸਲੇ ਜਿਹੜੇ ਸੀ, ਇੱਕ ਸਾਡੀ ਮਾਤਾ ਜੀ ਆ ਨਾਲ ਖਲੋਤੇ ਆ, ਵੇਖੋ ਇਹਨਾਂ ਦੀ ਬਾਂਹ ਤੋੜੀ ਹੋਈ ਹੈ, ਇਹਨਾਂ ਦੀ ਨੂੰਹ ਨੇ ਗੁੰਡੇ ਮੰਗਾ ਕੇ ਇਹਨਾਂ ਤੇ ਹਮਲਾ ਕੀਤਾ, ਇਹਨਾਂ ਦੀ ਬਾਂਹ ਤੋੜ ਦਿੱਤੀ ਗਈ ਆ। ਇਹ ਇਹਨਾਂ ਦੇ ਪਤੀ ਆ, ਦੋਵੇਂ ਬਾਹਾਂ ਨਹੀਂ ਹੈਗੀਆਂ ਔਰ ਕੋਈ ਕਾਰਵਾਈ ਨਹੀਂ ਹੋਈ। ਉਸ ਦੇ ਨਾਲ ਇੱਕ ਮਸਲਾ ਹੋਰ ਆ ਜੀ, ਹਰੀਕੇ ਤੋਂ ਜਿਹੜੀ ਆ ਸਾਡੀ ਲੜਕੀ ਵਿਆਹੀ ਆ ਭੱਗੂਪੁਰ, ਉਹਦੀ ਕੁੱਟਮਾਰ ਕੀਤੀ ਗਈ ਆ, ਉਹਦਾ ਨੰਗਾ ਸਿਰ ਆ, ਸਾਰਾ ਜਿਹੜਾ ਵਾਲ ਖਿਲਾਰੇ ਗਏ, ਕੁੱਟਮਾਰ ਕਰਕੇ ਘਰੋਂ ਬਾਹਰ ਕੱਢਿਆ ਗਿਆ। ਅੱਜ ਤੱਕ ਕੋਈ ਉਹਦੀ ਸੁਣਵਾਈ ਨਹੀਂ ਹੋਈ। ਔਰ ਤੀਸਰਾ ਮਸਲਾ ਜੀ, ਇੱਕ ਸਾਡੀ ਭੈਣ ਮਾਨਯੋਗ, ਮੈਂ ਉਹਦਾ ਨਾਂ ਨਹੀਂ ਦੱਸਣਾ ਚਾਹੁੰਦਾ, ਪਿੰਡ ਦਾ ਨਾਂ ਨਹੀਂ ਦੱਸਣਾ ਚਾਹੁੰਦਾ, ਉਹਦਾ ਗਵਾਂਢੀ ਆ, ਉਹ ਜਦੋਂ ਇਸ਼ਨਾਨ ਕਰਦੀ ਸੀ, ਆਪਣੀ ਇੱਟ ਕੱਢ ਕੇ ਜਿਹੜਾ ਬਾਥਰੂਮ ਆ ਉਹਨੂੰ ਨਗੇਜਪੁਰਾ ਉਹਦਾ ਵੇਖਿਆ ਗਿਆ ਔਰ ਉਹਦੇ ਘਰੇ ਜਾ ਕੇ ਉਹਨੂੰ ਕਿਹਾ ਗਿਆ ਵੀ ਮੇਰੇ ਨਾਲ ਮਿਲੀ ਭੁਗਤ ਕਰ ਲਾ, ਮੈਂ ਤੈਨੂੰ ਪੈਸੇ ਦਿਆ ਕਰਾਂਗਾ, ਜੇ ਕਰੂੰਗਾ ਉਹ ਕਰੂੰਗਾ। ਔਰ ਉਸਨੇ ਇਤਰਾਜ਼ ਕੀਤਾ ਔਰ ਪੁਲਿਸ ਕੋਲੇ, ਪ੍ਰਸ਼ਾਸਨ ਕੋਲੇ ਆਈ ਵੀ ਮੇਰਾ ਜਿਹੜਾ ਵਾ ਇਹਨਾਂ ਦੋਸ਼ੀਆਂ ਉੱਪਰ, ਇਹਦੇ ਦੋਸ਼ੀ ਉੱਪਰ ਪਰਚਾ ਦਰਜ ਕੀਤਾ ਜਾਵੇ ਔਰ ਪ੍ਰਸ਼ਾਸਨ ਨੇ ਅਜੇ ਤੱਕ ਪਰਚਾ ਦਰਜ ਨਹੀਂ ਕੀਤਾ। ਇਹ ਤੀਸਰਾ ਮਸਲਾ ਭੈਣ ਦਾ ਸੀ। ਔਰ ਚੌਥਾ ਮਸਲਾ ਮੇਰਾ ਵੀਰ ਇਹ ਰਣਜੀਤ ਸਿੰਘ ਆ, ਇਹਨਾਂ ਉੱਪਰ 307 ਦਾ ਝੂਠਾ ਪਰਚਾ ਦਰਜ ਹੋਇਆ ਸੀ ਔਰ ਝੂਠਾ ਪਰਚਾ ਦਰਜ ਹੋਣ ਦੇ ਬਾਵਜੂਦ ਵੀ ਇਹੋ ਜਿਹੇ ਅਫਸਰ ਸੀ ਜਿਨ੍ਹਾਂ ਨੇ ਕਈ ਲੱਖ ਰੁਪਏ ਇਹਨਾਂ ਦੇ ਖਾ ਲਏ ਔਰ ਅੱਜ ਤੱਕ ਜਿਹੜਾ ਪਰਚਾ ਇਹਨਾਂ ਦਾ ਉਹ ਅਦਾਲਤ 'ਚ ਤਿਉਂ ਦੀ ਜਿਉਂ ਚੱਲ ਰਿਹਾ ਵਾ। ਔਰ ਅਸੀਂ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਕੀਤੀ ਆ ਵੀ ਜਿਹੜਾ ਇਹ ਇਨਵੈਸਟੀਗੇਟ ਕਰਕੇ, ਜਿਹੜੀ ਇਹਦੀ ਇਨਕੁਆਇਰੀ ਕਰਕੇ ਪ੍ਰਸ਼ਾਸਨ ਜਿਹੜਾ ਵਾ ਉਹ ਜੱਜ ਸਾਹਿਬ ਦੇ ਇੱਕ ਅਪੀਲ ਦਾਇਰ ਕਰੇ ਵੀ ਬਿਲਕੁਲ ਇਹ ਝੂਠਾ ਪਰਚਾ ਪਾਇਆ ਗਿਆ ਔਰ ਰਣਜੀਤ ਸਿੰਘ ਦਾ ਕੋਈ ਗੁਨਾਹ ਨਹੀਂ ਔਰ ਜਿਹੜੇ ਦੋਸ਼ੀਆਂ ਨੇ ਝੂਠਾ ਪਰਚਾ ਕਰਾਇਆ ਵਾ ਉਹਨਾਂ ਉੱਪਰ ਉਲਟੀ 82 ਲਾ ਕੇ ਉਹਨਾਂ ਉੱਪਰ ਜਿਹੜਾ ਕਾਨੂੰਨ ਕਾਰਵਾਈ ਕੀਤੀ ਜਾਵੇ। ਔਰ ਇਹਦੇ ਨਾਲ ਹੀ ਅਸੀਂ ਜਿਹੜਾ ਸਾਨੂੰ ਵਿਸ਼ਵਾਸ ਐਸਐਚਓ ਸਾਹਿਬ ਨੇ ਦਵਾਇਆ ਹੈ, ਮੋੜ ਦੇ ਐਸਐਚਓ ਸਾਹਿਬ ਨੇ ਦਵਾਇਆ ਹੈ ਵੀ ਮੈਂ ਚਾਰੇ ਜਿਹੜੇ ਕੰਮ ਆ, ਚਾਰੇ ਜੈਨੂਅਨ ਕੰਮ ਆ ਔਰ ਮੈਂ ਕਰਾਵਾਂਗਾ ਔਰ ਉਹਨਾਂ ਵਿਸ਼ਵਾਸ ਦੇ ਕੇ ਜਿਹੜਾ ਜਥੇਬੰਦੀ ਦਾ ਧਰਨਾ ਚੁਕਾਇਆ ਵਾ। ਵਾਹਿਗੁਰੂ ਜੀ ਕਾ ਖਾਲਸਾ।
ਅਮਰਜੀਤ ਕੌਰ।
ਕਿਹੜਾ ਨਗਰ ਜੀ?
ਕਰਿਆਲਾ।
ਕੀ ਗੱਲ ਹੋਈ ਹੈ ਤੁਹਾਡੇ ਜਿਹੜੇ ਸੱਟ ਲੱਗੀ ਹੈ?
ਸਾਡੀ ਨੂੰਹ ਨੇ ਨਾ ਦੁਕਾਨ ਪਾਈ ਹੋਈ ਸੀ।
ਜੀ ਬੋਲੋ ਥੋੜਾ।
ਕਰਿਆਨੇ ਦੀ ਦੁਕਾਨ ਪਾਈ ਹੋਈ ਸੀ ਸਾਡੀ ਨੂੰਹ ਨੇ, ਤੇ ਉੱਥੇ ਵੀ ਏਦਾਂ ਮੁੰਡੇ ਆਉਂਦੇ ਜਾਂਦੇ ਸੀਗੇ ਤੇ ਘਰ ਕੁੜੀਆਂ ਵੀ ਆਉਂਦੀਆਂ ਸੀ, ਮੁੰਡੇ ਵੀ ਆਉਂਦੇ ਸੀ, ਤੇ ਅਸੀਂ ਰੋਕਦੇ ਹਾਂ ਤੇ ਉਹ ਕਹਿੰਦੀ ਮੈਂ ਆਪਣੇ ਘਰ ਵਿੱਚ ਜੋ ਮਰਜ਼ੀ ਕਰਾਂ, ਤੁਸੀਂ ਮੈਨੂੰ ਨਹੀਂ ਰੋਕਣਾ। ਫਿਰ ਅਸੀਂ ਉਹਨਾਂ ਦੇ ਮਾਪਿਆਂ ਨੂੰ ਬੁਲਾਇਆ ਤੇ ਮੁੰਡਾ ਜਿਹੜਾ ਅੱਗੇ ਵੀ ਆਉਂਦੇ ਜਾਂਦੇ ਸੀ ਨਾ, ਉਹ ਆਏ ਤੇ ਉਹਨਾਂ ਦੇ ਮਾਪਿਆਂ ਨੇ ਜਦੋਂ ਆਏ ਤੇ ਉਹ ਭੱਜਣ ਲੱਗਾ, ਘਰ ਦੇ ਵਿੱਚੋਂ ਨਿਕਲਣ ਲੱਗਾ, ਬਾਹਰ ਭੱਜਣ ਲੱਗਾ ਤੇ ਮੁੰਡਿਆਂ ਨੇ ਫੜ ਲਿਆ। ਇੱਕ ਉਹਦਾ ਭਰਾ ਸੀ, ਇੱਕ ਉਹਦਾ ਦਿਓਰ ਸੀਗਾ। ਉਹਨਾਂ ਨੇ ਮੁੰਡੇ ਨੂੰ ਫੜ ਲਿਆ। ਮੁੜ ਕੇ ਉਹਨੇ ਫੜ ਕੇ ਲੈ ਦੇ ਬੂਹੇ ਬੰਦ ਕਰ ਦਿੱਤੇ। ਫਿਰ ਜਿਹੜਾ ਦੁਕਾਨ ਦਾ ਸ਼ਟਰ ਸੀ ਉਹ ਖੁੱਲਾ ਸੀ, ਉਹ ਬੰਦ ਸੀਗਾ ਤੇ ਦਰਵਾਜ਼ੇ ਦੋਵੇਂ ਬੰਦ ਸੀਗੇ। ਤੇ ਉਹਨੇ ਉਸੇ ਮੁੰਡੇ ਨੇ ਨਾ, ਕੁੜੀ ਨੇ, ਸਾਡੀ ਨੂੰਹ ਨੇ ਤੇ ਉਹਨੇ ਮੁੰਡੇ ਨੇ ਫੋਨ ਕਰਕੇ ਤੇ ਹੋਰ ਬੁਲਾ ਕੇ ਤੇ ਸਾਨੂੰ ਕੁੱਟਮਾਰ ਕਰਾਈ ਸਾਡੀਆਂ ਬਾਹਾਂ ਤੇ। ਸਾਡੇ ਉਹਨਾਂ ਦੇ ਭਰਾ ਦੇ ਵੀ ਵੱਜੀ ਫੱਟ ਵੱਜਾ ਉਹਦੇ ਬਾਂਹ ਦੇ ਵਿੱਚ, 6-7 ਟਾਂਕੇ ਲੱਗੇ ਹੀ ਐ। ਮੁੰਡੇ ਨੂੰ ਸਾਡੇ ਨੂੰ, ਛੋਟੇ ਨੂੰ, ਉਹਨੂੰ ਵੀ ਲੈ ਕੁੱਟਮਾਰ ਕੀਤੀ, ਗੁੱਝੀਆਂ ਸੱਟਾਂ ਮਾਰੀਆਂ ਤੇ ਬਹੁਤ ਸਾਡੇ ਨਾਲ ਧੱਕਾ ਹੋਇਆ। ਸਾਡੀ ਨੇ ਕਿਸੇ ਨੇ ਨਹੀਂ ਕੋਈ ਕਾਰਵਾਈ ਕੀਤੀ। ਅਸੀਂ ਜਾਂਦੇ ਰਹੇ ਚੌਂਕੀ ਦੇ ਵਿੱਚ, ਸਾਨੂੰ ਸਭ ਉਲਟ ਦਬਕੇ ਮਾਰਦੇ ਰਹੇ ਆ।
ਕੀ ਮੰਗ ਕਰਦੇ ਜੇ ਤੇ ਕਹਿੰਦੇ ਨੇ ਕਾਰਵਾਈ ਚਾਹੁੰਦੇ?
ਅਸੀਂ ਆਪਣਾ ਇਨਸਾਫ ਮੰਗਣਾ ਚਾਹੁੰਦੇ ਹਾਂ। ਸਾਡਾ ਵੀ ਜੋ ਸਾਡੀ ਕਾਰਵਾਈ।
ਤੁਸੀਂ ਚਾਹੁੰਦੇ ਤੁਹਾਡੀ ਨੂੰਹ ਤੇ ਕਾਰਵਾਈ ਹੋਵੇ?
ਹਾਂਜੀ, ਜੋ ਸਾਡਾ ਵੀ ਜਿਹੜਾ ਸਾਡੇ ਨੇ ਸੱਟਾਂ ਫੇਟਾਂ ਲਾਈਆਂ ਸਾਡੀ ਨੂੰਹ ਤੇ ਵੀ, ਮੇਨ ਉਹ ਆ ਸਾਡੀ ਵੀ।
ਤੁਹਾਡਾ ਬੇਟਾ ਹੀ ਕਰਦਾ ਹੈ?
ਹਾਂਜੀ, ਬੇਟਾ ਸਾਡਾ ਪਾਠ ਕਰਦਾ।
ਬੇਟਾ ਤੁਹਾਡੇ
ਹਾਂਜੀ।
ਤੇ ਹੁਣ ਤੁਹਾਡੀ ਕੋਈ ਸੁਣਾਈ ਹੋਈ ਆ?
ਨਾ, ਕੋਈ ਸੁਣਵਾਈ ਨਹੀਂ ਸਾਡੀ ਹੋਈ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਇਹੋ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਸਾਡੇ ਉਹਨਾਂ ਦੇ ਵੀ ਪਰਚੇ ਹੋਣ, ਸਾਡੀ ਇਹੋ ਮੰਗ।
ਲੱਗਾ ਕੋਈ ਤਿੰਨ ਚਾਰ ਮੁੰਡਿਆਂ ਨੂੰ ਲੈ ਕੇ ਕਹਿੰਦੇ ਧਰਨਾ ਲਾਇਆ ਗਿਆ, ਕੀ ਵਿਸ਼ਵਾਸ ਲਾਇਆ ਗਿਆ ਕਿ ਕਾਰਵਾਈ?
ਵਿਸ਼ਵਾਸ ਇਹਨਾਂ ਨੂੰ ਜਿਹੜੇ ਵੀ ਇਹਨਾਂ ਦੇ ਮੈਟਰ ਹੈਗੇ ਆ ਜੀ, ਇੱਕ ਰੀਇਨਵੈਸਟੀਗੇਸ਼ਨ ਦਾ ਜੋ ਵੀ ਔਨ ਮੈਰਿਟ ਇਹਨਾਂ ਨੂੰ ਦੱਸਤਾ ਸਾਰੇ ਕਿਸਾਨ ਵੀਰਾਂ ਨੂੰ ਤੇ ਔਨ ਮੈਰਿਟ ਜੋ ਵੀ ਉਹਦੀ ਬਣਦੀ ਹੋਊ ਕਾਰਵਾਈ ਕੀਤੀ ਜਾਊਗੀ।
ਇੱਕ ਕੋਈ ਨੂੰਹ ਨੇ ਆਪਣੀ ਸੱਸ ਦੀ ਬਾਂਹ ਬੂਹ ਤੋੜੀ ਆ, ਉਹ ਕਹਿੰਦੇ ਸਾਨੂੰ ਫਿਰ ਦੁਬਾਰਾ ਧਮਕੀਆਂ ਮਿਲ ਗਈਆਂ ਤੇ ਫਿਰ ਕੋਈ
ਨਹੀਂ, ਉਹ ਜਿਹੜੀ ਵੀ ਐਮਐਲਆਰ ਆਈ ਹੋਊ ਉਹਦੇ ਮੁਤਾਬਕ ਕਾਰਵਾਈ ਕਰਾਂਗੇ।